ਕਈ ਵਾਰ ਲੱਗਦਾ ਰੱਬ ਵੀ ਦੁਸ਼ਮਣ ਹੋ ਜਾਂਦਾ ਇਹਨਾਂ ਬੇਜ਼ੁਬਾਨ ਜਾਨਵਰਾਂ ਦਾ। ਕੱਚਾ ਘਰ, ਉੱਪਰੋਂ ਮੀਂਹ ਪੈ ਜਾਂਦਾ ਤੇ ਕੰਧ ਡਿੱਗ ਪੈਂਦੀ ਆ। ਉਸੇ ਕੰਧ ਦੇ ਨਾਲ ਇੱਕ ਬੇਸਹਾਰਾ ਫੀਮੇਲ ਡੌਗ ਦੇ ਬੱਚੇ ਦਿੱਤੇ ਹੁੰਦੇ ਆ, ਬਹੁਤ ਛੋਟੇ ਬੱਚੇ। ਮੀਂਹ ਵੀ ਕਾਫੀ ਪੈ ਜਾਂਦਾ ਤੇ ਉਦਾਂ ਲੋਕਾਂ ਨੂੰ ਪਤਾ ਹੁੰਦਾ ਵੀ ਇੱਥੇ ਬੱਚੇ ਦਿੱਤੇ ਹੋਏ ਆ, ਪਰ ਮੀਂਹ ਦੇ ਮੌਸਮ ਵਿੱਚ ਇਹਨਾਂ ਬੇਜ਼ੁਬਾਨਾਂ ਦੇ ਲਈ ਕੋਈ ਬਾਹਰ ਨਹੀਂ ਨਿਕਲਦਾਗਾ। ਇੱਕ ਤਾਂ ਘਰ ਕੱਚਾ, ਉੱਪਰੋਂ ਮੀਂਹ ਪੈ ਗਿਆ ਤੇ ਇੱਕ ਇਸ ਬੇਜ਼ੁਬਾਨ ਨੇ ਥੋੜਾ ਜਿਹਾ ਟੋਆ ਕੱਢ ਕੇ ਆਪਣੇ ਬੱਚਿਆਂ ਨੂੰ ਜਨਮ ਦਿੱਤਾ ਹੋਇਆ ਸੀ, ਜਾਣੀ ਆਪਣਾ ਘਰ ਬਣਾਇਆ ਹੋਇਆ ਸੀਗਾ। ਮੀਂਹ ਹਟਦਾ ਤੇ ਜਦੋਂ ਪਤਾ ਲੱਗਦਾ ਤੇ ਇੱਕ ਸੰਸਥਾ ਵਾਲਿਆਂ ਨੂੰ ਬੁਲਾਇਆ ਜਾਂਦਾ, ਕਿਉਂਕਿ ਕੰਮ ਕਾਫੀ ਰਿਸਕੀ ਹੁੰਦਾ ਹੈ। ਸੰਸਥਾ ਵਾਲੇ ਭਰਾ ਜਦੋਂ ਪਹੁੰਚਦੇ ਆ ਤਾਂ ਦੇਖੋ ਕਿਵੇਂ ਇੱਕ ਮਾਂ ਆਪਣੇ ਬੱਚਿਆਂ ਨੂੰ ਕੱਢਣ ਦੇ ਵਿੱਚ ਮਦਦ ਕਰ ਰਹੀ ਆ। ਦੇਖੋ, ਅੱਗੇ ਜਾਣੀ ਬੰਦੇ ਨਾਲੋਂ ਮੂਹਰੇ ਹੋ ਕੇ ਆਪ ਲੱਗ ਰਹੀ ਆ। ਦੇਖੋ, ਇੱਕ ਮਾਂ ਦਾ ਆਪਣੇ ਬੱਚਿਆਂ ਦੇ ਨਾਲ ਪਿਆਰ ਦੇਖੋ। ਉਹ ਰੋਕ ਰਿਹਾ, ਲਾਸਟ ਤੱਕ ਦੇਖਿਓ, ਤੁਸੀਂ ਹੈਰਾਨ ਹੋ ਜਾਓਗੇ। ਇਸੇ ਚੀਜ਼ ਨੂੰ ਮਾਂ ਆਖਿਆ ਜਾਂਦਾ ਏ। ਸ਼ਾਇਦ ਇਸੇ ਲਈ ਰੱਬ ਨੇ ਮਾਂ ਬਣਾਈ ਹੋਈ ਆ। ਦੇਖੋ, ਬੰਦੇ ਤੋਂ ਅੱਗੇ ਹੋ ਕੇ ਮਦਦ ਕਰ ਰਹੀ ਕਿ ਬੱਚੇ ਮੈਂ ਕੱਢੂੰਗੀ। ਹੈਰਾਨ ਕਰਨ ਵਾਲੀ ਗੱਲ ਆ, ਧਿਆਨ ਨਾਲ ਦੇਖੀ ਚੱਲਿਓ। ਜਾਣੀ ਕਈ ਵਾਰੀ ਇਹ ਚੀਜ਼ ਲੱਗਦੀ ਆ ਵੀ ਰੱਬ ਨੂੰ ਸੋਚਣਾ ਚਾਹੀਦਾ ਅਜਿਹੇ ਬੇਜ਼ੁਬਾਨ ਜਾਨਵਰਾਂ ਲਈ, ਜਾਂ ਕੁਝ ਇਨਸਾਨ ਹੁੰਦੇ ਆ ਜਿਹੜੇ ਜਿਨ੍ਹਾਂ ਦੇ ਕੱਚੇ ਘਰ ਹੁੰਦੇ। ਕਈ ਵਾਰੀ ਆਪਾਂ ਵੀਡੀਓ ਦੇਖਦੇ ਆ ਜਾਂ ਸੁਣਦੇ ਆ, ਉਹਨਾਂ ਦੇ ਘਰ ਡਿੱਗ ਪੈਂਦੇ ਆ, ਜਿਨ੍ਹਾਂ ਦਾ ਸਹਾਰਾ ਕੋਈ ਨਹੀਂ ਹੁੰਦਾਗਾ। ਤੇ ਪਰ ਉਹੀ ਗੱਲ ਆ ਵੀ ਜਿਵੇਂ ਸਿਆਣੇ ਆਖਦੇ ਆ, ਰੱਬ ਜੋ ਵੀ ਕਰਦਾ ਚੰਗਾ ਹੀ ਕਰਦਾ ਹੈ। ਪਰ ਦੁਆ ਕਰਿਓ ਕਿ ਜਿੰਨੇ ਵੀ ਇਸ ਬੇਜ਼ੁਬਾਨ ਦੇ ਬੱਚੇ ਆ, ਸਾਰੇ ਬਚ ਜਾਣ, ਬਚ ਕੇ ਹੋਣ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਮਿੱਟੀ ਡਿੱਗੀ ਹੋਈ ਆ ਜਾਣਾ ਜਾਂ ਪਾਣੀ ਪਿਆ ਹੋਇਆ ਏ, ਲੱਗਦਾ ਨਹੀਂ ਹੈਗਾਗਾ। ਤੇ ਕੋਸ਼ਿਸ਼ ਕਰਨ ਲੱਗਿਆ ਹੋਇਆ ਭਰਾ, ਦੇਖੋ ਸਾਹਮਣੇ ਇੱਕ ਬੱਚਾ ਹਿੱਲ ਰਿਹਾ ਏ। ਜਾਣੀ ਇਹ ਬੇਜ਼ੁਬਾਨ ਜਾਨਵਰ ਜਾਣਦੇ ਆ ਕਿ ਇਨਸਾਨ ਸਾਡੀ ਮਦਦ ਕਰ ਸਕਦਾ ਏ ਤੇ ਸਾਡਾ ਫਰਜ਼ ਬਣਦਾ ਜੇਕਰ ਕੁਛ ਅਸੀਂ ਇਦਾਂ ਦੇ ਹਾਲਾਤ ਦੇਖਦੇ ਆ। ਦੇਖੋ ਕਿੰਨਾ ਛੋਟਾ ਬੱਚਾ, ਇੱਕ ਬੱਚਾ ਬਾਹਰ ਕੱਢ ਲਿਆ ਉਸ ਭਰਾ ਨੇ ਤੇ ਉਹਦਾ ਵੀ ਥੋੜਾ ਜਿਹਾ ਦਿਲ ਖੜਿਆ। ਦੇਖੋ ਇੱਕ ਮਾਂ ਦਾ, ਜਿਵੇਂ ਪਹਿਲਾਂ ਜ਼ਿਆਦਾ ਭੱਜ ਨੱਠ ਕਰਦੀ ਸੀ, ਉਸੇ ਤਰ੍ਹਾਂ ਉਹਨੂੰ ਟਿਕਾ ਹੋ ਗਿਆ, ਕਿਉਂਕਿ ਆਸ ਬੱਝ ਗਈ ਆ ਕਿ ਮੇਰੇ ਬੱਚਿਆਂ ਨੂੰ ਬਚਾਇਆ ਜਾ ਸਕਦਾ ਜਾਂ ਬਚਾਉਣ ਲੱਗ ਗਿਆ। ਦੇਖੋ ਉਹਦੇ ਚਿਹਰੇ ਤੇ ਜਿਹੜਾ ਦੁੱਖ ਆ ਸਾਫ਼ ਦਿਖਾਈ ਦਿੰਦਾ ਏ।
ਵੀਡੀਓ ਅਵੇਅਰਨੈਸ ਦੇ ਲਈ ਆ, ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਤੇ ਭਰਾ ਆਪਣੇ ਨਾਲ ਲੈ ਕੇ ਗਏ ਆ ਇਸ ਬੇਜ਼ੁਬਾਨ ਨੂੰ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚੰਗੀਆਂ ਵੀਡੀਓ, ਚੰਗੇ ਮੈਸੇਜ ਇਨਸਾਨੀਅਤ ਭਰੇ ਲੋਕਾਂ ਦੇ ਫੋਨਾਂ ਦੇ ਵਿੱਚ ਜਾਣ।